ਹੈਗਾ ਜੀ, welcome back to video. ਦੋਸਤੋ, ਕੀ ਹਾਲ ਚਾਲ ਆ? ਅੱਜ ਤੁਹਾਡੇ ਵਾਸਤੇ ਈਦ ਦੀ ਨਵਾਂ ਆਫਰ ਤੇ ਲੈ ਕੇ ਆਇਆ ਤੁਹਾਡੇ ਵਾਸਤੇ ਤੇ ਬਾਈ ਨੂੰ ਪੁੱਛਾਂਗੇ। ਬਾਈ ਜੀ, ਕੀ ਹਾਲ ਚਾਲ ਹੈ ਤੁਹਾਡਾ?
ਠੀਕ ਠਾਕ ਆ ਬਾਈ।
ਬਾਈ ਜੀ, ਕੀ ਰੇਟ ਆਪਣੇ ਕੋਲ? ਮਾੜਾ ਰੇਟ ਰੂਟ ਦੱਸੋ ਜੀ।
ਪੰਜਾਹ।
ਆ ਲਓ ਜੀ, ਐਨੀ ਮੈਂ ਕਹਿਣਾ ਜੀ ਇੰਨਾ ਸਸਤਾ ਆਫਰ ਕਿਤੇ ਨਹੀਂ ਹੋਣਾ, ਸਿਰਫ ਇਹ ਆਪਣੇ ਬਾਈ ਕੋਲ ਹੋਊਗਾ। ਬਾਈ ਨੂੰ ਮੈਂ ਤੁਹਾਨੂੰ ਦੁਬਾਰਾ ਦਿਖਾਣਾ। ਇਹ ਬਾਈ ਮੈਨੂੰ ਤੁਹਾਨੂੰ ਸਿਰਫ ਸੰਡੇ ਸੇਲ ਦੇ ਵਿੱਚ ਆ ਤਾਂ ਕੋਈ ਕੋਈ ਤੀਹ ਰੁਪਏ ਦਾ, ਕੋਈ ਚਾਲੀ ਦਾ, ਕੋਈ ਪੰਜਾਹ ਰੁਪਏ ਦੀ ਹੈ ਜੀ।
ਤੀਹ ਬਾਈ, ਤੀਹ, ਪੰਜਾਹ, ਜੋ ਮਰਜ਼ੀ ਲੈ ਲਾ।
ਆਹ ਦੇਖੋ ਜੀ, ਆਪਾਂ ਨੇ ਤੁਹਾਨੂੰ ਜ਼ੂਮ ਕਰਕੇ ਬਾਰ-ਬਾਰ ਦਿਖਾ ਰਹੇ ਕਿ ਤੁਹਾਨੂੰ ਵਧੀਆ ਚੀਜ਼ ਮਿਲੇ ਤੇ ਸਸਤੇ ਰੇਟ ਦੇ ਵਿੱਚ ਮਿਲੇ, ਘੱਟ ਰੇਟਾਂ 'ਚ ਮਿਲੇ। ਤੇ ਆਪਣਾ ਸੇਲ ਲੱਗਦਾ ਜੀ ਸਿਰਫ ਸੰਡੇ ਨੂੰ ਮਲੇਰ ਕੋਟਲੇ ਦੇ ਵਿੱਚ। ਤੇ ਤੁਹਾਨੂੰ ਮੈਂ ਘੜੀਆਂ ਦਿਖਾ ਦਿੰਦਾ ਕਿੰਨੀ ਕੁਆਲਿਟੀ ਦੇ ਵਿੱਚ ਘੜੀਆਂ ਨੇ, ਬਹੁਤ ਹੀ ਕੁਆਲਿਟੀ ਦੇ ਵਿੱਚ। ਆਹ ਦੇਖੋ, ਮੈਂ ਕਹਿੰਦਾ ਜੀ ਉਹ ਹੋਏ ਕਿੰਨੀ ਜ਼ਬਰਦਸਤ। ਇਹ ਓਨਲੀ ਪੰਜਾਹ ਪੰਜਾਹ ਰੁਪਏ ਦੀ ਹੈ ਜੀ। ਤੇ ਮੈਂ ਤੁਹਾਨੂੰ ਲੇਡੀਜ਼ ਗੁੱਠੀ ਦਿਖਾਉਂਦਾ, ਕੋਈ ਚਾਲੀ ਦੀ, ਕੋਈ ਪੰਜਾਹ ਦੀ ਆ ਜੀ। ਤੇ ਬਹੁਤ ਹੀ ਵਧੀਆ ਵੈਰਾਈਟੀ ਹੈ ਜੀ। ਆਹ ਦੇਖੋ ਜੀ, ਆਪਣੇ ਕੋਲ ਬਹੁਤ ਕੁਛ ਆਈਟਮ ਹੁੰਦੇ ਨੇ। ਆਪਾਂ ਕਹਿਣਾ ਜੀ ਐਕਸਟਰਾ ਕਹਿ ਜਿਵੇਂ ਲੇਡੀਜ਼ ਵੈਰਾਈਟੀ ਹੁੰਦੀ ਜੀ, ਬਹੁਤ ਵਧੀਆ ਆਈਟਮ ਚੀਜ਼। ਆਹ ਦੇਖੋ ਜੀ, ਮੁੰਡਿਆਂ ਵਾਲਾ ਪਰਸ ਵੀ ਮਿਲੂਗਾ ਜੀ। ਇਹ ਪਰਸ ਕਿੰਨੇ ਦੇ ਬਾਈ ਜੀ? ਆ ਇਹ ਦੇਖੋ ਜੀ, ਕੋਈ ਪੰਜਾਹ ਰੁਪਏ ਦੇ, ਕੋਈ ਵੀਹ ਰੁਪਏ ਦੀ ਹੈ ਜੀ। ਤੇ ਮੈਂ ਤੁਹਾਨੂੰ ਜੀ ਹੋਰ ਵੀ ਵੈਰਾਈਟੀ ਝਾਂਜਰਾਂ ਦਿਖਾ ਦੇਣਾ, ਜਿਵੇਂ ਕਹਿੰਦਾ ਝਾਂਜਰਾਂ ਜੀ। ਆਹ ਦੇਖੋ ਜੀ, ਇੰਨੀ ਜ਼ਬਰਦਸਤ ਝਾਂਜਰਾਂ ਹੁੰਦੀ ਹੈ। ਆਹ ਦੇਖੋ ਜੀ, ਆਹ ਕੜੇ ਹੁੰਦੇ ਨੇ। ਆਹ ਦੇਖੋ ਜੀ, ਮੁੰਡੇ ਛੁੰਡੇ ਪਾਉਂਦੇ ਨੇ ਆਪਣੇ ਉਰੇ ਪੰਜਾਬ ਦੇ ਵਿੱਚ ਤੇ ਬਹੁਤ ਹੀ ਵਧੀਆ ਆਈਟਮ ਹੁੰਦੀ ਜੀ। ਕੋਈ ਪੰਜਾਹ ਦੇ, ਕੋਈ ਚਾਲੀ ਦੇ, ਇੱਦਾਂ ਹੀ ਆਈਟਮ ਹੁੰਦਾ ਨਹੀਂ। ਤੇ ਹੋਰ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਕੰਨਾਂ ਜਿਵੇਂ ਕਾਂਟੇ ਵਾਲੀਆਂ ਹੁੰਦੇ ਨੇ, ਕੋਈ ਚਾਲੀ, ਕੋਈ ਤੀਹ, ਕੋਈ ਪੰਜਾਹ, ਕੋਈ ਵੀਹ ਰੁਪਏ ਦੀ ਆਈਟਮ ਇਹਦੇ ਵਿੱਚ ਮਿਕਸ ਹੁੰਦਾ ਜੀ। ਤੇ ਜਦੋਂ ਤੁਸੀਂ ਆਓਗੇ, ਓਨਲੀ ਵੀਹ ਵੀਹ ਰੁਪਏ ਦਾ ਆਈਟਮ ਹੁੰਦੀ ਹੈ, ਕੋਈ ਵੀਹ, ਕੋਈ ਤੀਹ, ਕੋਈ ਚਾਲੀ ਰੁਪਏ ਦੀ ਹੁੰਦੀ ਆ।
ਬਲੌਗ ਬਣਾਵੇ ਦੇ।
ਤੇ ਬਾਕੀ ਜੇ ਤੁਹਾਨੂੰ ਉਹ ਦੇਖੋ ਜੀ, ਬਹੁਤ ਹੀ ਵਧੀਆ ਆਈਟਮ ਮਿਲ ਰਿਹਾ ਜੀ। ਜਿਵੇਂ ਆਹ ਕਹਿੰਦੇ ਨੇ, ਇਸ ਤਰ੍ਹਾਂ ਦਾ ਸਮਾਨ ਹੁੰਦੇ ਨੇ।
ਚੱਲਦਾ ਵਧੀਆ।
ਆਹ ਦੇਖੋ ਜੀ, ਕਿੰਨੇ ਵਧੀਆ ਵੈਰਾਈਟੀ ਆ ਜੀ।
ਹਾਂਜੀ, ਭਲੇਦਾਰ।
ਆਹ ਦੇਖੋ ਜੀ, ਕਿੰਨੇ ਵਧੀਆ ਵੈਰਾਈਟੀ ਹੁੰਦੀ।
ਮੋਟੂ ਮੋਟੂ ਆ ਗਿਆ।
ਆਹ ਦੇਖੋ ਜੀ, ਬਹੁਤ ਹੀ ਵਧੀਆ ਵੈਰਾਈਟੀ ਹੁੰਦੀ ਜੀ।
ਚਲੋ ਪੈਨ ਲੈ ਕੇ ਆਉਣੇ ਆ।
ਆਹ ਦੇਖੋ, ਆਹ ਦੇਖੋ ਜੀ, ਨਵੇਂ ਨਵੇਂ ਵੈਰਾਈਟੀਆਂ ਆਉਂਦੇ ਨੇ।
ਰਜਾਈ ਵੀ ਲਿਆਉਂਦੇ।
ਜਿਵੇਂ ਆਹ ਚੀਜ਼ ਆ ਜੀ, ਫੇਸ਼ੀਅਲ ਕਰਨ ਵਾਸਤੇ ਹੁੰਦੀ ਹੈ ਫੇਸ਼ੀਅਲ ਦੇ ਵਿੱਚ। ਆਹ ਦੇਖੋ, ਜਿਵੇਂ ਇਹ ਚੀਜ਼ ਹੁੰਦੀ ਜੀ, ਜਿਵੇਂ ਆਹ ਚੀਜ਼ ਆ ਦੇਖੋ ਜੀ, ਇਹ ਓਨਲੀ ਵੀਹ ਵੀਹ ਰੁਪਏ ਦੀ ਹੁੰਦੀ, ਕੋਈ ਮਹਿੰਗਾ ਤਾਂ ਹੈ ਨਹੀਂ ਆਈਟਮ ਜੀ।
ਉਹਦੇ ਰੱਖ ਰੱਖ, ਉਹ ਵੀ ਰੱਖ। ਪੈਸੇ ਦਵੋ, ਚਲੋ ਫਿਰ।
ਬਾਕੀ ਆਹ ਦੇਖੋ, ਉੱਪਰ ਵੀ ਸਮਾਨ ਲੱਗਿਆ ਹੋਇਆ ਨੇ।
ਆਹ ਦੇਖੋ, ਰੁਮਾਲ ਵਗੈਰਾ ਬਹੁਤ ਵਧੀਆ ਲੱਗੇ ਹੋਏ ਨੇ ਭਾਈ ਜੀ।
ਹਾਂ, ਭੈਣ ਨੂੰ ਦੇ ਬਾਜ਼ੂ। ਪਤਾ ਮੈਨੂੰ ਲਸੋਈ ਭੇਜਤਾ ਲਸੋਈ।
ਆਹ ਦੇਖੋ ਜੀ, ਕਿੰਨਾ ਵਧੀਆ ਵੈਰਾਈਟੀ ਯਾਰ। ਮੈਂ ਕਹਿੰਦਾ ਸਾਡੇ ਚੈਨਲ ਨੂੰ ਤੁਸੀਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਯਾਰ, ਕਿਉਂਕਿ ਤੁਹਾਡੇ ਵਾਸਤੇ ਨਵੇਂ ਨਵੇਂ ਅਸੀਂ ਵੀਡੀਓ ਲੈ ਕੇ ਆ ਰਹੇ ਜੀ ਭਾਈ ਜੀ। ਤੁਸੀਂ ਆਹ ਦੇਖੋ ਲੇਡੀਜ਼ ਘੜੀ ਕਿੰਨਾ ਵਧੀਆ ਜੀ। ਉਹ ਦੇਖੋ ਜੀ ਲੇਡੀਜ਼ ਘੜੀ, ਆਹ ਮੁੰਡੇ ਸੁੰਡੇ ਬੱਚੇ ਦੇ ਪਾਉਣ ਵਾਲਾ ਲੇਡੀਜ਼ ਘੜੀਆਂ ਨੇ। ਆਹ ਦੇਖੋ ਜੀ।
ਇੱਕ ਆਹ ਨੇ।